Kangana Ranaut ਤੇ ਕਾਂਗਰਸ ਆਗੂ ਸੁਪ੍ਰਿਆ ਸ਼੍ਰੀਨੇਤ ਦੇ ਵੱਲੋਂ ਵਿਵਾਦਿਤ ਪੋਸਟ ਕੀਤੀ ਗਈ ਹੈ। ਸ਼੍ਰੀਨੇਤ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਦਰਅਸਲ ਵਿਵਾਦਿਤ ਪੋਸਟ ਅਪਲੋਡ ਕੀਤੀ ਹੈ। ਕੰਗਨਾ ਰਣੌਤ ਦੀ ਬੋਲਡ ਤਸਵੀਰ ਅਪਲੋਡ ਕਰਦੇ ਹੋਏ ਜਿਸ ਦੇ ਵਿੱਚ ਲਿਖਿਆ ਗਿਆ ਕਿ ਕੀ ਭਾਅ ਚੱਲ ਰਿਹਾ ਮੰਡੀ ਦੇ ਵਿੱਚ, ਕੋਈ ਦੱਸੇਗਾ। ਸ਼੍ਰੀਨੇਤ ਦੀ ਪੋਸਟ ਦੇ ਬਹਾਨੇ ਕੰਗਨਾ ਦੇ ਵੱਲੋਂ ਕਾਂਗਰਸ ਤੇ ਵਾਰ ਕੀਤਾ ਗਿਆ ਹੈ। ਕੰਗਨਾ ਰਣੌਤ ਦਾ ਕਹਿਣਾ ਹੈ ਕਿ ਹਰ ਮਹਿਲਾ ਆਪਣੇ ਸਨਮਾਨ ਦੀ ਹੱਕਦਾਰ ਹੈ। ਮੈਂ ਫਿਲਮਾਂ ਦੇ ਵਿੱਚ ਹਰ ਤਰ੍ਹਾਂ ਦੀ ਭੂਮਿਕਾ ਨਿਭਾਈ ਹੈ। ਕੰਗਨਾ ਨੇ ਆਪਣੇ ਟਵੀਟ ਦੇ ਰਾਹੀਂ ਜਵਾਬ ਦਿੱਤਾ ਕਿ ਮੈਂ ਪਿਛਲੇ ਵੀਹ ਸਾਲਾਂ ਤੋਂ ਔਰਤਾਂ ਨੂੰ ਲੈ ਕੇ ਕਈ ਰੋਲ ਕੀਤੇ ਨੇ। ਕੁਈਨ ਫਿਲਮ ਦੇ ਵਿੱਚ ਨੇਵੀ ਗਰਲ ਦੀ ਭੂਮਿਕਾ ਨਿਭਾਈ, ਤਾਂ ਫਿਲਮ ਧਾਕੜ ਦੇ ਵਿੱਚ ਮਹਿਲਾ ਜਾਸੂਸ ਦੀ, ਇਸ ਤੋਂ ਇਲਾਵਾ ਫਿਲਮ ਰੱਜੋ ਦੇ ਵਿੱਚ ਪ੍ਰੋਸਟੀਚਿਊਟ ਦੀ ਭੂਮਿਕਾ ਉਹਨਾਂ ਦੇ ਵੱਲੋਂ ਨਿਭਾਈ ਗਈ, ਜਿਸ ਦੇ ਵਿੱਚ ਉਹਨਾਂ ਨੇ ਟਵੀਟ ਦੇ ਵਿੱਚ ਜ਼ਿਕਰ ਕੀਤਾ। ਨਾਲ ਕਿਹਾ ਗਿਆ ਕਿ ਤਾਂ ਫਿਲਮੀ ਥਲਾਵੀ ਦੇ ਵਿੱਚ ਕ੍ਰਾਂਤੀਕਾਰੀ ਨੇਤਾ ਬਣੀ। ਸਾਨੂੰ ਆਪਣੀਆਂ ਧੀਆਂ ਨੂੰ ਪੱਖਪਾਤ ਤੋਂ ਮੁਕਤ ਕਰਨਾ ਚਾਹੀਦਾ, ਸਾਨੂੰ ਉਹਨਾਂ ਦੇ ਸਰੀਰ ਦੇ ਅੰਗਾਂ ਬਾਰੇ ਉਤਸੁਕਤਾ ਤੋਂ ਉੱਪਰ ਉੱਠਣਾ ਚਾਹੀਦਾ ਹੈ ਅਤੇ ਸਭ ਤੋਂ ਵੱਧ ਸਾਨੂੰ ਸੈਕਸ ਵਰਕਰਾਂ ਨੂੰ ਜੀਵਨ ਜਾਂ ਹਾਲਾਤਾਂ ਨੂੰ ਚੁਣੌਤੀ ਦੇਣ ਵਾਲੇ ਕਿਸੇ ਕਿਸਮ ਦੇ ਦੁਰਵਿਵਹਾਰ ਜਾਂ ਬਦਨਾਮੀ ਦੇ ਰੂਪ ਦੇ ਵਿੱਚ ਵਰਤਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਹਰ ਔਰਤ ਆਪਣੇ ਸਨਮਾਨ ਦੀ ਹੱਕਦਾਰ ਹੈ। ਸੋ ਟਵੀਟ ਦੇ ਜ਼ਰੀਏ ਇਹ ਜਵਾਬ ਦਿੱਤਾ ਗਿਆ ਹੈ ਕੰਗਨਾ ਰਣੌਤ ਦੇ ਵੱਲੋਂ। ਦਰਅਸਲ ਤੁਹਾਨੂੰ ਦੱਸ ਦੇ ਕਿ ਕੱਲ੍ਹ ਬੀਜੇਪੀ ਦੇ ਵੱਲੋਂ ਹਿਮਾਚਲ ਦੇ ਮੰਡੀ ਲੋਕ ਸਭਾ ਤੋਂ ਲੋਕ ਸਭਾ ਹਲਕੇ ਤੋਂ ਕੰਗਨਾ ਰਣੌਤ ਨੂੰ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਟਿਕਟ ਦਿੱਤੀ ਗਈ ਹੈ ਤੇ ਇਸ ਦੇ ਵਿਚਾਲੇ ਦਰਅਸਲ ਕੰਗਨਾ ਨੂੰ ਲੈ ਕੇ ਕੰਗਨਾ ਰਣੌਤ ਤੇ ਜਿਹੜਾ ਕਿ ਕਾਂਗਰਸ ਦੇ ਆਗੂ ਨੇ ਸੁਪ੍ਰਿਆ ਸ਼੍ਰੀਨੇਤ, ਉਹਨਾਂ ਦੇ ਵੱਲੋਂ ਵਿਵਾਦਿਤ ਪੋਸਟ ਕੀਤਾ ਜਾਂਦਾ। ਸ਼੍ਰੀਨੇਤ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਜਿਹੜਾ ਕਿ ਵਿਵਾਦਿਤ ਪੋਸਟ ਅਪਲੋਡ ਕੀਤੀ। ਕੰਗਨਾ ਰਣੌਤ ਦੀ ਬੋਲਡ ਤਸਵੀਰ ਅਪਲੋਡ ਕਰਕੇ ਸ਼੍ਰੀਨੇਤ ਦੇ ਵੱਲੋਂ ਲਿਖਿਆ ਜਾਂਦਾ ਹੈ ਕਿ ਕੀ ਭਾਅ ਚੱਲ ਰਿਹਾ ਮੰਡੀ ਦੇ ਵਿੱਚ, ਕੋਈ ਦੱਸੇਗਾ। ਤੇ ਸ਼੍ਰੀਨੇਤ ਦੀ ਪੋਸਟ ਦੇ ਬਹਾਨੇ ਕੰਗਨਾ ਦੇ ਵੱਲੋਂ ਜਿਹੜਾ ਕਿ ਕਾਂਗਰਸ ਤੇ ਵਾਰ ਕੀਤਾ ਜਾਂਦਾ, ਕਾਂਗਰਸ ਨੂੰ ਨਿਸ਼ਾਨੇ ਤੇ ਲਿਆ ਜਾਂਦਾ। ਕੰਗਨਾ ਰਣੌਤ ਦਾ ਕਹਿਣਾ ਹੈ ਕਿ ਕਾਂਗਰਸ ਤੇ ਵਾਰ ਜਿਹੜਾ ਉਹਨਾਂ ਨੇ ਕਰਦੇ ਹੋਏ ਕਿਹਾ ਕਿ ਹਰ ਮਹਿਲਾ ਆਪਣੇ ਸਨਮਾਨ ਦੀ ਹੱਕਦਾਰ ਹੈ। ਮੈਂ ਫਿਲਮਾਂ ਦੇ ਵਿੱਚ ਹਰ ਤਰ੍ਹਾਂ ਦੀ ਭੂਮਿਕਾ ਨਿਭਾਈ ਹੈ। ਸੋ ਕੰਗਨਾ ਦੇ ਵੱਲੋਂ ਇਸ ਪੋਸਟ ਤੋਂ ਬਾਅਦ ਜਿਹੜਾ ਕਿ ਪਲਟਵਾਰ ਵੀ ਕੀਤਾ ਗਿਆ। ਸੋ ਇਸ ਨੂੰ ਲੈ ਕੇ ਵੀ ਹੁਣ ਸਿਆਸਤ ਜਿਹੜੀ ਭਖਦੀ ਹੋਈ, ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਕਿ ਕੰਗਨਾ ਨੇ ਟਵੀਟ ਕਰਦੇ ਜਿਹੜਾ ਕਿ ਲਿਖਿਆ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਪਿਛਲੇ ਵੀਹ ਸਾਲ ਤੋਂ ਇੱਕ ਕਲਾਕਾਰ ਦੇ ਤੌਰ ਤੇ ਔਰਤਾਂ ਨੂੰ ਲੈ ਕੇ ਕਈ ਰੋਲ ਕੀਤੇ ਨੇ। ਕੁਈਨ ਫਿਲਮ ਦੇ ਵਿੱਚ ਭੋਲੀ ਲੜਕੀ ਤੋਂ ਲੈ ਕੇ ਧਾਕੜ ਦੇ ਵਿੱਚ ਮਹਿਲਾ ਜਾਸੂਸ ਤੱਕ, ਇਸ ਤੋਂ ਇਲਾਵਾ ਮਣੀਕਰਨਿਕਾ ਵਿੱਚ ਇੱਕ ਦੇਵੀ ਤੋਂ ਚੰਦਰਮੁਖੀ ਦੇ ਵਿੱਚ ਇੱਕ ਰਾਖਸ਼ ਤੱਕ, ਰੱਜੋ ਦੇ ਵਿੱਚ ਇੱਕ ਪ੍ਰੋਸਟੀਚਿਊਟ ਤੋਂ ਲੈ ਕੇ ਥਲਾਈਵੀ ਦੇ ਵਿੱਚ ਕ੍ਰਾਂਤੀਕਾਰੀ ਨੇਤਾ ਤੱਕ ਸਾਨੂੰ ਧੀਆਂ ਨੂੰ ਪੱਖਪਾਤ ਦੀਆਂ ਜੰਜੀਰਾਂ ਤੋਂ ਮੁਕਤ ਕਰਨਾ ਚਾਹੀਦਾ। ਸਾਨੂੰ ਉਹਨਾਂ ਦੇ ਸਰੀਰ ਦੇ ਅੰਗਾਂ ਬਾਰੇ ਉਤਸੁਕਤਾ ਤੋਂ ਉੱਪਰ ਉੱਠਣਾ ਚਾਹੀਦਾ ਹੈ ਤੇ ਸਭ ਤੋਂ ਵੱਧ ਸਾਨੂੰ ਜ਼ਿੰਦਗੀ ਜਾਂ ਹਾਲਾਤਾਂ ਨੂੰ ਚੁਣੌਤੀ ਦੇਣ ਵਾਲੇ ਸੈਕਸ ਵਰਕਰਾਂ ਨੂੰ ਕਿਸੇ ਵੀ ਕਿਸਮ ਦੇ ਦੁਰਵਿਵਹਾਰ ਜਾਂ ਬਦਨਾਮੀ ਦੇ ਰੂਪ ਦੇ ਵਿੱਚ ਵਰਤਣ ਤੋਂ ਪਰਹੇਜ਼ ਕਰਨਾ ਚਾਹੀਦਾ। ਹਰ ਔਰਤ ਆਪਣੀ ਇੱਜ਼ਤ ਦੀ ਹੱਕਦਾਰ ਹੈ।
ਤਾਂ ਵਿਵਾਦਤ ਪੋਸਟ ਤੇ ਕਾਂਗਰਸ ਆਗੂ ਸ਼੍ਰੀਨੇਤ ਦੇ ਵੱਲੋਂ ਸਫਾਈ ਵੀ ਦਿੱਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਮੇਟਾ ਅਕਾਊਂਟ ਤੋਂ ਕਿਸੇ ਸ਼ਖਸ ਨੇ ਇਹ ਪੋਸਟ ਕੀਤੀ ਹੈ। ਸ਼ਖਸ ਦੇ ਕੋਲ ਮੇਰੇ ਮੇਟਾ ਅਕਾਊਂਟ ਤੋਂ ਪੋਸਟ ਕਰਨ ਦੇ ਅਧਿਕਾਰ ਨੇ। ਘਿਨਾਉਣੀ ਤੇ ਅਪਮਾਨਜਨਕ ਪੋਸਟ ਹਟਾ ਲਈ ਗਈ ਹੈ। ਸ਼੍ਰੀਨੇਤ ਦੇ ਵੱਲੋਂ ਹੁਣ ਇਹ ਸਫਾਈ ਦਿੱਤੀ ਗਈ ਹੈ। ਸੁਪ੍ਰਿਆ ਸ਼੍ਰੀਨੇਤ ਦਾ ਕਹਿਣਾ ਹੈ ਕਿ ਜਿਹੜੀ ਘਿਨਾਉਣੀ ਤੇ ਅਪਮਾਨਜਨਕ ਪੋਸਟ ਹੈ, ਉਸ ਨੂੰ ਹਟਾ ਲਿਆ ਗਿਆ। ਮੈਂ ਕਿਸੇ ਮਹਿਲਾ ਬਾਰੇ ਅਜਿਹਾ ਨਹੀਂ ਕਹਿ ਸਕਦੀ। ਟਵਿੱਟਰ ਦੇ ਵਿੱਚ ਜਿਸ ਅਕਾਊਂਟ ਤੋਂ ਪੋਸਟ ਕੀਤਾ ਗਿਆ ਉਹ ਫਰਜ਼ੀ ਅਕਾਊਂਟ ਹੈ। ਸੋ ਜੋ ਟਵਿੱਟਰ ਤੇ ਪੋਸਟ ਕੀਤਾ ਗਿਆ, ਜਿਹੜਾ ਕਿ ਵਿਵਾਦਿਤ ਪੋਸਟ ਕੀਤਾ ਗਿਆ, ਅਪਲੋਡ ਕੀਤਾ ਗਿਆ, ਉਸ ਨੂੰ ਲੈ ਕੇ ਵੀ ਸੁਪ੍ਰਿਆ ਸ਼੍ਰੀਨੇਤ ਦੇ ਵੱਲੋਂ ਕਿਹਾ ਗਿਆ ਕਿ ਟਵਿੱਟਰ ਦੇ ਵਿੱਚ ਜਿਸ ਅਕਾਊਂਟ ਤੋਂ ਪੋਸਟ ਕੀਤਾ ਗਿਆ ਉਹ ਫਰਜ਼ੀ ਅਕਾਊਂਟ ਹੈ। ਸੁਪ੍ਰਿਆ ਸ਼੍ਰੀਨੇਤ ਨੇ ਟਵੀਟ ਕਰਦੇ ਲਿਖਿਆ ਕਿ ਮੇਰੇ Meta account F B and Insta ਤੱਕ ਪਹੁੰਚ ਰੱਖਣ ਵਾਲੇ ਕਿਸੇ ਸ਼ਖਸ ਨੇ ਬਹੁਤ ਹੀ ਘਿਨਾਉਣੀ ਤੇ ਇਤਰਾਜ਼ਯੋਗ ਪੋਸਟ ਕੀਤੀ ਹੈ, ਜਿਸ ਨੂੰ ਹਟਾ ਦਿੱਤਾ ਗਿਆ ਹੈ। ਜੋ ਕੋਈ ਵੀ ਮੈਨੂੰ ਜਾਣਦਾ ਹੈ ਉਸ ਨੂੰ ਪਤਾ ਹੈ ਕਿ ਮੈਂ ਕਦੇ ਵੀ ਇੱਕ ਔਰਤ ਦੇ ਲਈ ਅਜਿਹਾ ਨਹੀਂ ਕਹਿ ਸਕਦੀ। ਹਾਲਾਂਕਿ ਮੈਨੂੰ ਹੁਣੇ ਪਤਾ ਲੱਗਾ ਹੈ ਕਿ ਮੇਰੇ ਨਾਮ ਦਾ parody account Twitter at the rate Supriya parody ਤੇ ਚਲਾਇਆ ਜਾ ਰਿਹਾ, ਜਿਸ ਤੋਂ ਕਿ ਇਹ ਸ਼ਰਾਰਤ ਸ਼ੁਰੂ ਹੋਈ ਅਤੇ ਰਿਪੋਰਟ ਕੀਤੀ ਜਾ ਰਹੀ ਹੈ। ਸੋ ਇਸ ਨੂੰ ਲੈ ਕੇ ਹੁਣ ਸਫਾਈ ਵੀ ਦਿੱਤੀ ਗਈ ਹੈ। ਹਾਲਾਂਕਿ ਜਦੋਂ ਇਹ ਜਿਹੜਾ ਕਿ ਵਿਵਾਦਿਤ ਪੋਸਟ ਸਾਹਮਣੇ ਆਉਂਦਾ, ਉਸ ਤੋਂ ਬਾਅਦ ਕੰਗਨਾ ਰਣੌਤ ਦੇ ਵੱਲੋਂ ਪਲਟਵਾਰ ਕੀਤਾ ਜਾਂਦਾ ਹੈ, ਜਵਾਬ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਚੋਂ ਹੁਣ ਸੁਪ੍ਰਿਆ ਸ਼੍ਰੀਨੇਤ ਦੇ ਵੱਲੋਂ, ਕਾਂਗਰਸੀ ਆਗੂ ਦੇ ਵੱਲੋਂ ਸਫਾਈ ਵੀ ਦਿੱਤੀ ਗਈ ਹੈ। ਇਸੇ ਖਬਰ ਤੇ ਹੋਰ ਜ਼ਰਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਹੋਏ ਨੇ। ਵਿਨੇਸ਼, ਹਾਲਾਂਕਿ ਸ਼ੁਰੂਆਤ ਹੁੰਦੀ ਹੈ ਕਿ ਵਿਵਾਦਿਤ ਪੋਸਟ ਤੋਂ, ਉਸ ਤੋਂ ਬਾਅਦ ਚ ਜਿਵੇਂ ਕੰਗਨਾ ਦੇ ਵੱਲੋਂ ਪਲਟਵਾਰ ਕੀਤਾ ਜਾਂਦਾ ਤੇ ਹੁਣ ਸੁਪ੍ਰਿਆ ਸ਼੍ਰੀਨੇਤ ਦੇ ਵੱਲੋਂ ਹਾਲਾਂਕਿ ਸਫਾਈ ਵੀ ਦਿੱਤੀ ਜਾ ਰਹੀ ਹੈ, ਤੇ ਇਹਦਾ ਪੂਰੀ ਟਵਿੱਟਰ ਵਾਰ ਦਾ ਹੁਣ ਤੱਕ ਦਾ ਨਿਚੋੜ ਕੀ ਕੱਢਿਆ ਜਾਵੇ, ਕਿਉਂਕਿ ਸਿੱਧੇ ਤੌਰ ਤੇ ਹੁਣ ਜਿਹੜਾ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ।
ਪਰਮਿੰਦਰ, ਦੇਖੋ, ਜਿਹੜਾ ਇਹ ਮਾਮਲਾ ਹੈ, ਆਪਾਂ ਦੇਖਦੇ ਹਾਂ ਹਰ ਵਾਰੀ ਜਦੋਂ ਇਲੈਕਸ਼ਨ ਅਨਾਉਂਸ ਹੁੰਦੇ ਆ, ਕੈਂਡੀਡੇਟ ਡਿਕਲੇਅਰ ਹੁੰਦੇ ਆ, ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਸ ਟਾਈਪ ਦਾ ਆਰੋਪ ਪ੍ਰਤਿਆਰੋਪ ਚੱਲਦਾ ਹੈ। ਪਰ ਜਿਹੜੀ ਇੱਕ ਅੱਜ ਪੋਸਟ ਸੁਪ੍ਰਿਆ ਸ਼੍ਰੀਨੇਤ ਦੇ ਫੇਸਬੁੱਕ ਜਾਂ ਇੰਸਟਾ ਹੈਂਡਲ ਤੋਂ ਵਾਇਰਲ ਹੋਈ ਸੀਗੀ ਕਿ ਕੰਗਨਾ ਰਣੌਤ ਦੀ ਇੱਕ ਫਿਲਮ ਦਾ ਗ੍ਰੈਬ ਲਿਆ ਗਿਆ ਹੈ, ਪਿਕਚਰ ਲਈ ਗਈ ਹੈ ਤੇ ਉਸ ਦੇ ਉੱਪਰ ਇੱਕ ਵਿਵਾਦਿਤ ਟਿੱਪਣੀ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਇਹ ਵਿਵਾਦ ਵਧਣਾ ਸ਼ੁਰੂ ਹੋਇਆ। ਹਾਲਾਂਕਿ ਇਹ ਜਿਹੜੀ ਹੈ ਇੱਕ ਐਕਸ ਅਕਾਊਂਟ ਤੇ ਵੀ ਇੱਕ ਪੋਸਟ ਸੀ, ਉਸ ਤੋਂ ਇਲਾਵਾ ਇੰਸਟਾ ਤੇ ਫੇਸਬੁੱਕ ਤੇ ਵੀ ਸੀ। ਹਾਲਾਂਕਿ ਜਿਹੜਾ ਐਕਸ ਅਕਾਊਂਟ ਸੀ ਉਹ ਤਾਂ ਇੱਕ ਪੈਰੋਡੀ ਅਕਾਊਂਟ ਸੀ, ਜਿਸ ਦਾ ਕਿ ਸੁਪ੍ਰਿਆ ਸ਼੍ਰੀਨੇਤ ਨੇ ਆਪਦੇ ਪੋਸਟ ਵਿੱਚ, ਆਪਦੀ ਸਫਾਈ ਵਿੱਚ ਜ਼ਿਕਰ ਵੀ ਕੀਤਾ। ਪਰ ਜਿਹੜਾ ਇੰਸਟਾ ਜਾਂ ਐਫਬੀ ਅਕਾਊਂਟ ਸੀ, ਜਿਹਨੂੰ ਮੈਟਾ ਕੰਪਨੀ ਔਨ ਕਰਦੀ ਹੈ, ਉਹ ਜਿਹੜਾ ਸੀ ਉਹ ਸੁਪ੍ਰਿਆ ਸ਼੍ਰੀਨੇਤ ਦੇ ਹੀ ਅਕਾਊਂਟ ਤੋਂ ਹੋਇਆ ਸੀਗਾ, ਜਿਹੜਾ ਕਿ ਉਹਨਾਂ ਦਾ ਆਫੀਸ਼ੀਅਲੀ ਅਕਾਊਂਟ ਹੈ। ਤੇ ਉਹਨਾਂ ਨੇ ਇਸ ਸੰਬੰਧੀ ਸਫਾਈ ਵੀ ਦਿੱਤੀ ਕਿ ਜਿਹੜੀ ਹੈ ਕਿ ਕੋਈ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਸਾਰੇ ਪੋਲੀਟੀਸ਼ੀਅਨਸ ਹੈ, ਉਹ ਆਪਦਾ ਅਕਾਊਂਟ ਹੈਂਡਲ ਕਰਨ ਲਈ ਕਿਸੇ ਨਾ ਕਿਸੇ ਨੂੰ ਹਾਇਰ ਕਰਦੇ ਆ ਜਾਂ ਕੋਈ ਉਹਨਾਂ ਦਾ ਜਿਹੜਾ ਕਰੀਬੀ ਹੁੰਦਾ ਉਸ ਨੂੰ ਰੱਖਦੇ ਆ। ਤੇ ਉਹਨਾਂ ਨੇ ਕਿਹਾ ਵੀ ਉਹਨਾਂ ਦੇ ਕਿਸੇ ਸਾਥੀ ਕੋਲੇ ਉਹਨਾਂ ਦੇ ਅਕਾਊਂਟ ਦੇ ਰਾਈਟ ਸੀਗੇ ਤੇ ਉਸ ਵੱਲੋਂ ਇਹ ਪੋਸਟ ਪਾਈ ਗਈ ਹੈ। ਤੇ ਜਿਵੇਂ ਹੀ ਸੁਪ੍ਰਿਆ ਸ਼੍ਰੀਨੇਤ ਨੂੰ ਪਤਾ ਲੱਗਿਆ, ਉਹਨਾਂ ਨੇ ਇਹ ਪੋਸਟ ਹਟਾਤੀ। ਤੇ ਪਰ ਜਿਹੜਾ ਐਕਸ ਤੇ ਇੱਕ ਪੈਰੋਡੀ ਅਕਾਊਂਟ ਚੱਲ ਰਿਹਾ ਸੀਗਾ, ਉਸ ਉੱਥੋਂ ਇਹ ਵਿਵਾਦ ਸ਼ੁਰੂ ਹੋਇਆ ਸੀਗਾ। ਉਸ ਬਾਰੇ ਵੀ ਜਦੋਂ ਪਤਾ ਚੱਲਿਆ ਤਾਂ ਉਹਨਾਂ ਨੇ ਇਸ ਅਕਾਊਂਟ ਦੇ ਸਪੈਸੀਫਿਕ ਅਕਾਊਂਟ ਜਿਹੜਾ ਸੁਪ੍ਰਿਆ ਸ਼੍ਰੀਨੇਤ ਦੇ ਨਾਮ ਤੇ ਚੱਲ ਰਿਹਾ ਸੀਗਾ, ਉਸ ਦੇ ਖਿਲਾਫ ਸ਼ਿਕਾਇਤ ਵੀ ਦਰਜ ਕਰਾਤੀ ਹੈ। ਪਰ ਪਰਮਿੰਦਰ, ਹੁਣ ਇਹ ਮਾਮਲਾ ਸਿਰਫ ਇੱਥੋਂ ਤੱਕ ਨਹੀਂ ਹੈ, ਕਿਉਂਕਿ ਕੰਗਨਾ ਰਣੌਤ ਆਪਾਂ ਜਾਣਦੇ ਹਾਂ ਕਿ ਬਾਲੀਵੁੱਡ ਦੀ ਬਹੁਤ ਵੱਡੇ ਸੈਲੀਬ੍ਰਿਟੀ ਹੈ ਤੇ ਕੱਲ੍ਹ ਹੀ ਉਹਨਾਂ ਨੂੰ ਬੀਜੇਪੀ ਨੇ ਆਪਦਾ ਕੈਂਡੀਡੇਟ ਘੋਸ਼ਿਤ ਕੀਤਾ ਹੈ ਮੰਡੀ ਤੋਂ, ਤੇ ਇਹ ਜਿਹੜਾ ਵਿਵਾਦ ਹੈ ਹੁਣ ਲਗਾਤਾਰ ਵੱਧਦਾ ਜਾ ਰਿਹਾ ਹੈ। ਹੁਣ ਤੋਂ ਥੋੜੀ ਦੇਰ ਪਹਿਲਾਂ ਜਿਹੜੇ ਬੀਜੇਪੀ ਦੇ ਸਪੋਕਸਪਰਸਨ ਹੈ ਸ਼ਹਿਜ਼ਾਦ ਪੂਨਾਵਾਲਾ, ਉਹਨਾਂ ਨੇ ਵੀ ਇਸ ਸੰਬੰਧੀ ਜਿਹੜੇ ਕਾਂਗਰਸ ਪਾਰਟੀ ਤੇ ਸਵਾਲ ਕੀਤੇ ਹੈ ਤੇ ਕਾਂਗਰਸ ਦੇ ਜਿਹੜੇ ਅਧਿਅਕਸ਼ ਹੈ ਖੜਗੇ ਸਾਹਿਬ ਨੂੰ ਅਪੀਲ ਕੀਤੀ ਹੈ ਵੀ ਵਾਕਈ ਤੁਸੀਂ ਸੈਕ ਕਰੋਗੇ ਜਾਂ ਵਾਕਈ ਸੁਪ੍ਰਿਆ ਸ਼੍ਰੀਨੇਤ ਨੂੰ ਕਾਂਗਰਸ ਤੋਂ ਕੱਢੋਗੇ। ਹੁਣ ਥੋੜੀ ਦੇਰ ਪਹਿਲਾਂ ਯੂਨੀਅਨ ਮਿਨਿਸਟਰ ਸਮ੍ਰਿਤੀ ਇਰਾਨੀ ਵੱਲੋਂ ਵੀ ਇੱਕ ਕੰਗਨਾ ਰਣੌਤ ਦੇ ਫੇਵਰ ਵਿੱਚ ਪੋਸਟ ਕੀਤਾ ਗਿਆ ਹੈ। ਤੇ ਇਹ ਜਿਵੇਂ ਇਲੈਕਸ਼ਨ ਦਾ ਦੌਰ ਹੈ ਤੇ ਜਿਸ ਟਾਈਪ ਦੀ ਇੱਕ ਇਹ ਮੰਦਭਾਗੀ ਟਿੱਪਣੀ ਆਈ ਸੀਗੀ ਤੇ ਉਸ ਨੂੰ ਲੈ ਕੇ ਹੁਣ ਜਿਹੜੀ ਕਾਂਗਰਸ ਪਾਰਟੀ ਹੈ, ਸੁਪ੍ਰਿਆ ਸ਼੍ਰੀਨੇਤ ਕਿਤੇ ਨਾ ਕਿਤੇ ਬੈਕਫੁੱਟ ਤੇ ਨਜ਼ਰ ਆ ਰਹੀ ਹੈ। ਹਾਲਾਂਕਿ ਭਾਵੇਂ ਸਫਾਈ ਦੇ ਦਿੱਤੀ ਗਈ ਹੈ, ਪਰ ਇੱਕ ਮਹਿਲਾ ਹੋਣ ਦੇ ਨਾਤੇ ਕੋਈ ਐਕਸਪੈਕਟ ਨਹੀਂ ਕਰ ਰਿਹਾ ਸੀਗਾ ਕਿ ਸੁਪ੍ਰਿਆ ਸ਼੍ਰੀਨੇਤ ਵਰਗੀ, ਜਿਹੜੇ ਕਿ ਬਹੁਤ ਕਾਂਗਰਸ ਦੇ ਮੈਚੁਰ ਸਪੋਕਸਪਰਸਨ ਮੰਨੇ ਜਾਂਦੇ ਤੇ ਸੋਸ਼ਲ ਮੀਡੀਆ ਹੈੱਡ ਵੀ ਹੈ ਕਾਂਗਰਸ ਪਾਰਟੀ ਦੇ, ਕਿ ਉਹ ਇਸ ਟਾਈਪ ਦੀ ਟਿੱਪਣੀ ਕਰ ਸਕਦੇ ਹੈ।
ਜੀ
ਇਸ ਸੰਬੰਧੀ ਹੁਣ ਕਿਤੇ ਨਾ ਕਿਤੇ ਜਿਹੜੀ ਕਾਂਗਰਸ ਪਾਰਟੀ ਥੋੜਾ ਬੈਕਫੁੱਟ ਤੇ ਜ਼ਰੂਰ ਹੈ। ਜੀ ਪਰਮਿੰਦਰ।
ਜੀ ਠੀਕ ਹੈ, ਠੀਕ ਹੈ ਮਨੇਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਇਹ ਸ਼ੁਰੂਆਤ ਹੁੰਦੀ ਹੈ ਜਿਹੜੀ ਕਿ ਸੁਪ੍ਰਿਆ ਸ਼੍ਰੀਨੇਤ ਦੇ ਇੱਕ ਵਿਵਾਦਿਤ ਪੋਸਟ ਤੋਂ, ਉਹਨਾਂ ਦੇ ਨਾਮ ਤੇ ਦਰਅਸਲ ਵਿਵਾਦਿਤ ਪੋਸਟ ਕੀਤਾ ਗਿਆ। ਹਾਲਾਂਕਿ ਉਹਨਾਂ ਦੇ ਵੱਲੋਂ ਸਫਾਈ ਵੀ ਦਿੱਤੀ ਜਾ ਰਹੀ ਹੈ ਕਿ ਫੇਕ ਅਕਾਊਂਟ ਤੋਂ ਅਜਿਹੀ ਪੋਸਟ ਪਾਈ ਗਈ ਹੈ, ਉਹ ਅਜਿਹੀ ਟਿੱਪਣੀ ਕਿਸੇ ਵੀ ਔਰਤ ਨੂੰ ਲੈ ਕੇ, ਕਿਸੇ ਮਹਿਲਾ ਨੂੰ ਲੈ ਕੇ ਨਹੀਂ ਕਰ ਸਕਦੇ। ਪਰ ਉਸ ਤੋਂ ਬਾਅਦ ਜਦੋਂ ਕੰਗਨਾ ਦੇ ਵੱਲੋਂ ਜਵਾਬ ਦਿੱਤਾ ਗਿਆ ਤੇ ਹੁਣ ਵੱਖ-ਵੱਖ ਬੀਜੇਪੀ ਦੇ ਆਗੂਆਂ ਦੇ ਵੱਲੋਂ ਸਿੱਧੇ ਤੌਰ ਤੇ ਹੁਣ ਸੁਪ੍ਰਿਆ ਦੇ ਬਹਾਨੇ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ, ਕਿਉਂਕਿ ਭਾਜਪਾ ਨੇਤਾ ਸ਼ਹਿਜ਼ਾਦ ਪੂਨਾਵਾਲਾ ਨੇ ਵੀ ਟਵੀਟ ਕਰਦੇ ਹੋਏ ਲਿਖਿਆ ਕਿ ਸ਼ਰਮਨਾਕ ਤੋਂ ਵੀ ਪਰੇ ਹੈ, ਕੰਗਨਾ ਰਣੌਤ ਬਾਰੇ ਸੁਪ੍ਰਿਆ ਸ਼੍ਰੀਨੇਤ ਦੀ ਟਿੱਪਣੀ ਘਿਨਾਉਣੀ ਹੈ ਤੇ ਉਹਨਾਂ ਨੂੰ ਤੁਰੰਤ ਪਾਰਟੀ ਦੇ ਵਿੱਚੋਂ ਕੱਢਿਆ ਜਾਣਾ ਚਾਹੀਦਾ ਹੈ। ਕੀ ਪ੍ਰਿਯੰਕਾ ਗਾਂਧੀ ਬੋਲਣਗੇ? ਨਾਲ ਹੀ ਉਹਨਾਂ ਦੇ ਵੱਲੋਂ ਵੀ ਸਵਾਲ ਕੀਤਾ ਗਿਆ ਕਿ ਕੀ ਪ੍ਰਿਯੰਕਾ ਗਾਂਧੀ ਬੋਲਣਗੇ, ਕੀ ਖੜਗੇ ਜੀ ਉਹਨਾਂ ਨੂੰ ਹਟਾਉਣਗੇ? ਹਾਥਰਸ ਲੋਬੀ ਹੁਣ ਹਾਥਰਸ ਲੋਬੀ ਹੁਣ ਕਿੱਥੇ ਹੈ? ਪਹਿਲਾਂ ਉਹਨਾਂ ਨੇ ਸੰਦੇਸ਼ ਖਾਲੀ ਨੂੰ ਸਹੀ ਠਹਿਰਾਇਆ, ਲਾਲ ਸਿੰਘ ਨੂੰ ਟਿਕਟ ਦਿੱਤੀ ਤੇ ਹੁਣ ਇਹ। ਸੋ ਸਿੱਧੇ ਤੌਰ ਤੇ ਵੱਖ-ਵੱਖ ਬੀਜੇਪੀ ਆਗੂਆਂ ਦੇ ਵੱਲੋਂ, ਬੀਜੇਪੀ ਦੇ ਵੱਖ-ਵੱਖ ਵਰਕਰਾਂ ਦੇ ਵੱਲੋਂ ਸਿੱਧੇ ਤੌਰ ਤੇ ਹੁਣ ਇਸ ਪੋਸਟ ਦੇ ਬਹਾਨੇ ਕਾਂਗਰਸ ਨੂੰ ਸਵਾਲ ਕੀਤੇ ਜਾ ਰਹੇ ਨੇ, ਕਾਂਗਰਸ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ।